ਪਾਣੀ ਦੇ ਦੇਵਲ ਜੀ
ਉਹ ਹਜੇ ਤਾਂ ਠੀਕ ਹੈ ਜੀ, ਸ਼ਾਂਤੀ ਹੈ ਜੀ, ਪਰ ਇਹ ਹੈ ਜੀ ਪਿੱਛੋਂ ਟਰਾਈ ਜਾਂਦੇ ਨੇ ਜੀ।
ਸੋ ਪਰਮਾਤਮਾ ਬੈਠਿਆ ਅਜੇ।
ਹਾਂਜੀ।
ਅਜੇ ਹੈਗੀ ਕਾਫੀ।
ਹਾਂਜੀ, ਹੈਗੀ ਹੈ ਜੀ, ਇਹਦਾ ਸੱਤ ਅੱਠ ਫੁੱਟ ਜੀ ਹੈਗਾ ਜੀ।
ਰੱਬ ਨੂੰ ਯਾਦ।
ਹਾਂਜੀ, ਸਾਰੇ ਹੁਣ ਬੰਨੇ ਪੱਕੇ ਹੋਰ ਕਰੀ ਜਾਂਦੇ ਨੇ ਸਾਰੇ ਜੀ।
ਪਿੱਛੇ ਤਾਂ ਹੀ ਦੇਖ ਲਿਆ ਸਾਰਾ।
ਆਪਣਾ
ਦੇ ਦਾਂਗੇ ਡੀਜ਼ਲ।
ਅਸੀਂ ਟਰੈਕਟਰ ਚੱਲ ਰਹੇ ਜੀ, ਮੀਂਹ ਕਰਕੇ ਰੁਕੇ ਹੋਏ ਜੀ, ਟਰੈਕਟਰ ਚੱਲੀ ਜਾਂਦੇ ਜੀ, ਚਾਰ ਦਿਨ ਟਰੈਕਟਰ ਚੱਲਦੇ ਨੇ।
ਪੰਜਾਹ ਪੰਜਾਹ ਸੌ ਟਰੈਕਟਰ ਲੱਗ ਰਿਹਾ ਜੀ।
ਕਿੱਥੇ ਇੱਥੇ ਬੰਨ ਕਿੱਥੇ?
ਸਾਰਾ ਬੰਨ ਹੀ ਹੈ ਜੀ ਆਪਣਾ, ਛੇ ਕਿਲੋਮੀਟਰ ਦਾ ਬੰਨ ਹੈ ਜੀ ਕੱਚਾ।
ਆ ਗਿਆ
ਬੀਬਾ ਜੀ, ਇਸ ਤਰ੍ਹਾਂ ਦੀ ਗੱਲ ਇਹ ਬੰਨ ਜੀ ਸਰਦੂਲਗੜ੍ਹ ਸਾਧੂ ਵਾਲਾ ਫੂਸ ਮੰਡੀ ਤੇ ਪਿੱਛੇ
ਸਾਰਾ
ਪਿਛਲੀ ਇਹੀ ਛੇ ਕਿਲੋਮੀਟਰ ਦਾ ਬੰਨ ਜੀ ਇੱਥੇ ਹੀ ਟੁੱਟਦਾ ਆਈ ਗੱਲ ਤੇਈ ਚ ਵੀ ਇੱਥੇ ਹੀ ਹੋਇਆ ਸੀ ਜੀ, ਸਾਰਾ ਏਰੀਆ ਦੋ ਹਜ਼ਾਰ ਦਸ ਚ ਵੀ
ਸਾਰਾ ਏਰੀਆ ਅਨਾਜ ਮੰਡੀ ਚ ਵੀ ਤਾਂ ਹੀ ਪਾਣੀ ਵੜਦਾ ਜੀ।
ਕੋਈ ਗੱਲ ਨਹੀਂ, ਜਦੋਂ ਵੀ ਤੁਸੀਂ ਕੰਮ ਸ਼ੁਰੂ ਕਰੋ, ਜਿੰਨਾ ਡੀਜ਼ਲ ਵਾਸਤੇ ਤਾਂ ਸਟਾਰਟ ਹੀ ਹੈ ਜੀ।
ਸਟਾਰਟ ਹੀ ਕੰਮ ਸਾਡਾ ਜੀ।
ਨਹੀਂ ਰੁਕੂਗਾ ਤਾਂ
ਹਾਂ, ਮਦਦ ਚਾਹੀਦੀ ਹੈ ਜੀ, ਅਸੀਂ
ਪਤਾ ਕੀ ਗੱਲ ਹੈ ਜੀ, ਬਾਅਦ ਜਦੋਂ ਇਹ ਬੰਨ ਬਾਅਦ ਚ ਆਪਾਂ ਜੀ ਅੱਡੋ ਅੱਡੀ ਸਾਧੂ ਵਾਲੀ ਸੜਕ ਬੰਨੀ ਜੀ, ਉਹ ਤੇ ਕਿੰਨਾ ਖਰਚਾ ਹੋਇਆ, ਬਾਅਦ ਚ ਹੀ ਵੱਡਾ ਰੋਡ ਬੰਨਿਆ, ਬਾਅਦ ਚ ਉਹ ਰੋਡ ਚੱਕਿਆ ਜੀ, ਬਹੁਤ ਨੁਕਸਾਨ ਹੋ ਜਾਂਦਾ ਸਾਰਾ।
ਵੀ ਖਰਚ ਬਹੁਤ ਹੋ ਗਿਆ ਕਰੋ ਜੀ ਕਿੰਨੇ ਸਾਨੂੰ ਡੀਜ਼ਲ ਦੀ।
ਉਸੇ ਕਿੰਨਾ ਇੱਕ ਦਿਨ ਚ ਕਿੰਨਾ ਤੁਸੀਂ ਲਾਉਂਦੇ ਹੋ?
ਇੱਕ ਦਿਨ ਚ ਛੇ ਸੌ ਸੱਤ ਸੌ ਲੀਟਰ ਤੇਲ।
ਇੱਕ ਦਿਨ ਚ ਇੰਨਾ ਜ਼ਿਆਦਾ?
ਹਾਂ, ਪੰਜਾਹ ਟਰੈਕਟਰ ਚੱਲਦੇ ਆ।
ਮਿੱਟੀ ਟਿੱਬੀ ਤੋਂ ਆਉਂਦੀ ਹੈ ਜੀ।
ਇੱਥੋਂ ਜੀ, ਇੱਥੋਂ
ਕਿਉਂ ਕਰੀ ਜਾਂਦੇ ਯਾਰ ਪਿੱਛੇ?
ਪ੍ਰਧਾਨ ਜੀ, ਇਹ ਤੁਸੀਂ ਚਲੋ ਆਪਾਂ ਹੁਣ ਸਾਰੇ ਪਿੰਡਾਂ 'ਚ ਦੇਖ ਕੇ ਕਿੱਥੇ ਕਿੱਥੇ ਕਿੰਨਾ ਦੇਣਾ ਨਾ,
ਕਿਤੇ ਵੀ ਆ ਬਾਈ ਜੀ।
ਬਾਈ, ਇੱਕ ਮਿੰਟ ਖੜ ਜਾਓ ਯਾਰ।
ਇਹ ਇੱਥੋਂ ਸ਼ਹਿਰ ਦੀ ਵੀ ਤੇ ਪੰਜ
ਇੱਥੋਂ ਸਾਰਿਆਂ ਦੀ ਜੀ, ਸਾਰੇ ਪਿੰਡਾਂ ਦੀ ਇੱਥੋਂ ਹੀ ਬਚਤ ਹੋਣੀ ਹੈ ਜੀ।
ਕਿਹੜੀ ਜਗ੍ਹਾ ਤੋਂ ਦੇਵਾਂਗੇ ਆਪਾਂ? ਇੱਥੇ ਆਪਣਾ ਪੰਪ
ਇੱਥੇ ਪੰਪ ਆ ਬੌਬੀ ਦੇ ਕਰਦੇ।
ਉਹ ਤੁਹਾਡਾ ਮੰਗਦਾ, ਤੁਸੀਂ ਵੱਧ ਤੋਂ ਵੱਧ ਸਹਿਯੋਗ।
ਅਸੀਂ ਤੁਹਾਡੀ ਤੀਜੀ ਵਾਰ ਮਦਦ
ਮਦਦ ਕਰੀ ਹੈ ਜੀ। ਹਾਂ।
ਮੈਂ ਉਹ ਮੈਂ ਕਰਕੇ ਦੇ ਦੂੰ ਮਨੋਜ, ਕੀ ਚਾਹੀਦਾ?
ਤੇ ਹੁਣ ਤੁਸੀਂ ਕਿੰਨੇ ਦਿਨਾਂ ਦਾ ਕਰੀ ਜਾ ਰਹੇ ਹੋ?
ਅਸੀਂ ਤਾਂ ਹੁਣ ਲੱਗੀ ਰਵਾਂਗੇ ਜੀ, ਜਿਹਨਾਂ ਦੇ ਚੱਲੀ।
ਨਹੀਂ, ਅਜੇ ਸ਼ੁਰੂ ਕੀਤਾ ਹੈ ਕਿ
ਕਰੀ ਜਾਂਦੇ ਜੀ, ਜਦੋਂ ਆ ਚੱਲਿਆ ਹੋਇਆ ਪਿੱਛੋਂ। ਹਾਂਜੀ ਨਾ, ਉਹ ਲੱਗੇ ਹੋਏ ਟਰੈਕਟਰ ਉੱਤੇ ਪਰਲੀ ਸਾਈਡ ਤੋਂ। ਸਾਡੇ ਟਰੈਕਟਰ ਤਾਂ ਚੱਲਦੇ ਨਹੀਂ ਉੱਪਰ ਜੀ। ਇੱਥੇ ਜੋ ਪੁਆਇੰਟ ਤੇ ਅੱਗੇ ਪੁਆਇੰਟ ਨੇ, ਉੱਥੇ ਰੱਖ ਕੇ ਫਿਰ ਟਰੈਕਟਰ ਨਾਲ ਕਿਰਾਏ ਨਾਲ ਲੈ ਕੇ ਜਾਇਆ ਕਰਾਂਗੇ।
ਅਜੇ ਮਤਲਬ ਸ਼ੁਰੂ ਨਹੀਂ ਕੀਤਾ ਅਜੇ?
ਹਾਂਜੀ, ਠੀਕ ਹੈ, ਇੱਕ ਸ਼ੁਰੂ ਹੋ ਰਿਹਾ ਜੀ।
ਨਹੀਂ
ਇਹ ਸਾਰੇ ਪਿੰਡਾਂ ਦੇ ਇੱਕ ਥਾਂ ਤੇ ਕਰਦੇ।
ਇਹ ਮੇਰੇ ਕੋਲ ਕੋਈ ਸਰਕਾਰੀ ਖਜ਼ਾਨਾ ਹੈ, ਐਮਪੀ ਲੈਡ ਤੋਂ ਤਾਂ ਦੇ ਨਹੀਂ ਸਕਦੇ, ਇਹ ਤਾਂ ਪੱਲਿਓਂ ਜੇਬ ਤੋਂ ਦੇਣਾ ਹੁੰਦਾ ਹੈਗਾ। ਸੋ ਘੱਟ ਤੋਂ ਘੱਟ ਸਾਰੇ ਪਿੰਡਾਂ ਨੂੰ, ਜਿੱਥੇ ਹੁਣ ਸਰਦੂਲਗੜ੍ਹ ਤੇ ਨਾਲ ਮਾਨਸਾ, ਬੁਢਲਾਡਾ, ਸਾਰੇ ਪਿੰਡਾਂ 'ਚ ਦੇਣਾ ਹੈ।
ਰਾਤ ਨੂੰ ਟਰੈਕਟਰ ਭੇਜੇ ਜੀ, ਸੌ ਟਰੈਕਟਰ ਫਿਰ ਰਾਤੋਂ ਰਾਤ ਪਾਇਆ, ਫਿਰ ਅਸੀਂ ਕੰਟਰੋਲ ਹੋਇਆ ਸਾਡਾ।
ਸਾਡੇ ਤੇ ਹੁਣ ਚੌਥੀ ਵਾਰੀ ਤੁਸੀਂ ਆ ਗਏ ਤੇ ਇੱਥੇ ਸਾਡੇ ਕੋਲੇ ਐਮਐਲਏ ਵੀ ਨਹੀਂ ਆਇਆ ਹੈਗਾ ਸਾਨੂੰ।
ਉਹ ਬੁਲਾਓ ਉਹਨੂੰ।
ਨਹੀਂ,
ਅਸੀਂ ਬੁਲਾਵਾਂਗੇ ਜੀ, ਅਸੀਂ ਤਾਂ ਅਸੀਂ ਤਾਂ ਪ੍ਰਧਾਨ ਨੂੰ ਵੀ ਬੁਲਾਵਾਂਗੇ ਇਹ ਤੋਂ ਬਾਅਦ।
ਨਹੀਂ, ਤੁਸੀਂ ਜਿਹੜੇ ਬੰਦਾ ਪਿੰਡਾਂ 'ਚ ਫਿਰੇ ਨਾ, ਖਜ਼ਾਨਾ ਉਹਦੇ ਕੋਲ ਹੈ।
ਬੜਾ ਬਾਈ ਬੜਾ ਬੈਕ ਹੋ ਜਾਓ ਬੜਾ।
ਐਂ ਕਰੋ, ਤੁਸੀਂ ਦੋ ਢੋਲ ਨਾਲ ਸ਼ੁਰੂ ਕਰੋ, ਜਿਵੇਂ ਜਿਵੇਂ ਮੁੱਕੀ ਜਾਊਗਾ ਤੁਸੀਂ ਮੇਰੇ ਦਫ਼ਤਰ ਫੋਨ ਕਰਕੇ ਮੈਨੂੰ ਦੱਸ ਦਿਆ ਕਰੋ।
ਸੱਤ।
ਕਿੱਥੇ ਕਿਹੜੇ ਪੰਪ ਤੋਂ ਲੈ ਕੇ ਆਣਗੇ?
ਇਹ ਬੌਬੀ ਵਾਲੇ ਪੰਪ ਤੇ ਲਿਆ ਇੱਕ ਐਨਮੇਗਾ ਹੀਂਗਣੇ।
ਬੜਾ ਮੁੱਕ ਕਰਿਓ ਜੀ।
ਸਤਿ ਸ੍ਰੀ ਅਕਾਲ।
ਇੱਕ ਹੀਂਗਣੇ, ਤਿੰਨ ਤੁਹਾਨੂੰ।
ਇੱਕ ਤਿੰਨ ਢੋਲ ਤੁਹਾਡੇ, ਇੱਕ ਢੋਲ।
ਬਸ ਠੀਕ।
ਸੱਤ ਹੈ ਜੀ।
ਦੇਖੋ ਜੀ, ਅੱਜ ਲਗਾਤਾਰ ਤੀਜੇ ਦਿਨ ਸੁਖਬੀਰ ਜੀ ਤਾਂ ਪਿਛਲੇ ਦੋ ਹਫ਼ਤਿਆਂ ਤਿੰਨ ਹਫ਼ਤਿਆਂ ਤੋਂ ਲੱਗੇ ਹੋਏ ਨੇ, ਹੁਸ਼ਿਆਰਪੁਰ ਤੋਂ ਲੈ ਕੇ ਗੁਰਦਾਸਪੁਰ ਤੋਂ ਲੈ ਕੇ ਫਾਜ਼ਿਲਕਾ, ਅਬੋਹਰ, ਸੁਲਤਾਨਪੁਰ ਲੋਧੀ, ਹਰੇਕ ਹਲਕੇ 'ਚ ਉਹ ਪਿਛਲੇ ਤਿੰਨ ਹਫ਼ਤਿਆਂ ਤੋਂ ਫਿਰ ਰਹੇ ਨੇ। ਤੇ ਤਿੰਨ ਦਿਨਾਂ ਤੋਂ ਜਦ ਮੈਨੂੰ ਪਤਾ ਲੱਗਿਆ ਕਿ ਆਪਣੇ ਹਲਕੇ 'ਚ ਵੀ ਮਾੜਾ ਮਾੜਾ ਪਾਣੀ ਪਿੰਡਾਂ ਵਿੱਚ ਹੁਣ ਵੜਨ ਲੱਗ ਗਿਆ ਹੈਗਾ, ਤੇ ਪਹਿਲੇ ਹੀ ਜਾ ਕੇ ਉੱਥੇ ਜੋ ਕਰਨ ਦੀ ਲੋੜ ਹੈ, ਨਾ ਕਿ ਪਹਿਲੇ ਨੁਕਸਾਨ ਹੋਏ ਤੇ ਬਾਅਦ ਨੂੰ ਅਸੀਂ ਰੋਂਦੇ ਫਿਰੀਏ। ਤੇ ਪਰਸੋਂ ਮਾਨਸਾ ਹਲਕਾ, ਕੱਲ ਬੁਢਲਾਡੇ ਹਲਕੇ 'ਚ ਤੇ ਅੱਜ ਸਰਦੂਲਗੜ੍ਹ ਹਲਕੇ 'ਚ ਮੈਂ ਆਈ ਹਾਂ। ਤੇ ਅਫਸੋਸ ਦੇ ਨਾਲ ਮੈਨੂੰ ਕਹਿਣਾ ਚ ਪੈਂਦਾ ਹੈ ਕਿ ਹਰ ਸਾਲ ਜਦੋਂ ਵੀ ਮੀਂਹ ਵੱਧ ਪੈਂਦਾ ਹੈ, ਪਿੰਡਾਂ 'ਚ ਨੁਕਸਾਨ ਹੁੰਦਾ ਹੈ, ਲੇਕਿਨ ਉਸ ਨੁਕਸਾਨ ਦਾ ਨਾ ਤਾਂ ਸਰਕਾਰ ਭਰਪਾਈ ਕਰਦੀ ਹੈ, ਨਾ ਕੋਈ ਮੁਆਵਜ਼ਾ ਦਿੰਦੀ ਹੈ ਤੇ ਨਾ ਸਬਕ ਸਿੱਖ ਕੇ ਜਿੱਥੋਂ ਜਿੱਥੋਂ ਬੰਨ ਟੁੱਟਦੇ ਨੇ, ਜਿੱਥੇ ਡਰੇਨਾਂ ਸਾਫ਼ ਕਰਨ ਦੀ ਲੋੜ ਹੈ, ਨਾ ਉਹਦੇ ਬਾਰੇ ਕੁਝ ਖਿਆਲ ਰੱਖਦੇ ਨੇ। ਬਲਕਿ ਇਸ ਵਾਰੀ ਤਾਂ ਇਸ ਗੈਰ ਤਜਰਬੇਦਾਰ ਸਰਕਾਰ ਤੇ ਇਸ ਭਗਵੰਤ ਮਾਨ ਨੇ, ਪਹਿਲੀ ਗੱਲ ਤਾਂ ਮੈਂ ਪੁੱਛਦੀ ਹਾਂ, ਮੁੱਖ ਮੰਤਰੀ ਹੈ ਕਿੱਥੇ? ਕਿਸੇ ਨੇ ਟੈਲੀਵਿਜ਼ਨ 'ਚ ਦੇਖਿਆ ਕਿ ਤਮਿਲਨਾਡੂ ਦੇ ਇਡਲੀ ਡੋਸੇ ਖਾਣ ਤੋਂ ਬਾਅਦ ਇੱਕ ਦਿਨ ਇੱਥੇ ਹੈਲੀਕਾਪਟਰ ਲੋਕਾਂ ਦੇ ਹਵਾਲੇ ਕਰਨ ਤੋਂ ਬਾਅਦ ਕਿਤੇ ਨਜ਼ਰ ਆਇਆ? ਇਹਦੇ ਐਮਐਲਏ ਬਾਨਵੇਂ ਤਰਾਨਵੇਂ ਉਹ ਕਿੱਥੇ ਨੇ? ਕੁਝ ਪਤਾ ਤਾਂ ਲੱਗਿਆ। ਅੱਜ ਮੈਂ ਸਰਦੂਲਗੜ੍ਹ ਹਲਕੇ ਤੋਂ ਇਹਨਾਂ ਸਾਰਿਆਂ ਨੂੰ ਮੈਂ ਪੁੱਛ ਕੇ ਹਟੀ ਹਾਂ ਵੀ ਤੁਹਾਡੇ ਐਮਐਲਏ ਸਾਹਿਬ ਤੁਹਾਨੂੰ ਕੀ ਦੇ ਕੇ ਗਏ ਨੇ, ਕਿਉਂਕਿ ਸੂਬੇ ਦਾ ਖਜ਼ਾਨਾ ਇਹਨਾਂ ਦੇ ਕੋਲ ਹੈਗਾ, ਫਰਜ਼ ਇਹਨਾਂ ਦਾ ਬਣਦਾ ਹੈਗਾ ਕਿ ਲੋਕਾਂ ਦੀ ਮਦਦ ਕਰੇ। ਲੋਕ ਲੋਕੀ ਆਪਣੇ ਵੱਲੋਂ ਹੀ ਟਰੈਕਟਰ, ਟਰੋਲੀ, ਮਿੱਟੀ, ਗੱਟੇ ਕਰ ਕੁਰ ਕੇ ਸਭ ਆਪ ਦਾ ਬੰਨ ਖੁਦ ਹੀ ਪੱਕਾ ਕਰੀ ਜਾ ਰਹੇ ਨੇ, ਕਿਉਂਕਿ ਕੋਈ ਪੁੱਛ ਹੀ ਨਹੀਂ ਰਿਹਾ ਇਹਨਾਂ ਨੂੰ। ਸੋ ਇਸ ਗੱਲ ਦਾ ਦੁੱਖ ਹੁੰਦਾ ਹੈ ਕਿ ਪਹਿਲੇ ਤੁਹਾਡੀ ਲਾਪਰਵਾਹੀ ਕਰਕੇ ਜਦ ਬਾਦਲ ਸਾਹਿਬ ਹੁੰਦੇ ਸੀ, ਮਾਰਚ ਦੇ ਮਹੀਨੇ 'ਚ ਸਾਰੇ ਡਿਪਾਰਟਮੈਂਟ ਨੂੰ ਬੁਲਾ ਕੇ ਵੀ ਕਿੱਥੇ ਕੀ ਕਰਨ ਦੀ ਲੋੜ ਹੈ, ਕਿੱਥੇ ਬੰਨ ਮਜ਼ਬੂਤ ਕਰਨਾ ਹੈ, ਕਿਹੜੀ ਡਰੇਨ ਕਿੱਥੇ ਸਾਫ਼ ਕਰਾਉਣੀ ਹੈ, ਕਿੱਥੇ ਕਿੰਨਾ ਖਰਚਾ ਹੋਗਾ, ਪੂਰੀ ਪਲੈਨਿੰਗ ਦੇ ਨਾਲ, ਤੇ ਨਾਲ ਦੀ ਨਾਲ ਡੈਮਾਂ ਦੇ ਉੱਤੇ ਵੀ ਨਜ਼ਰ ਰੱਖਦੇ ਸੀ। ਦੇਖੋ, ਅੱਜ ਡੈਮਾਂ ਦੇ ਉੱਤੇ ਪ੍ਰੋਪਰ ਜਿਸ ਤਰੀਕੇ ਦੇ ਨਾਲ ਕੰਮ ਹੋਣਾ ਚਾਹੀਦਾ ਹੈ ਕਿ ਤੁਸੀਂ ਘੱਟ ਤੋਂ ਘੱਟ ਪੱਚੀ ਫੀਸਦੀ ਉਹਨੂੰ ਖਾਲੀ ਰੱਖੋ ਤਾਂ ਕਿ ਜਦ ਮੌਸਮ ਬਦਲਦਾ ਇੱਕਦਮ ਪਾਣੀ ਆਉਂਦਾ ਉਹ ਸਟੋਰ ਹੋ ਜਾਏ, ਉਹਦੇ ਵੱਲ ਵੀ ਧਿਆਨ ਨਹੀਂ ਦਿੱਤਾ, ਜਿਹਦੇ ਕਰਕੇ ਪਾਣੀ ਵੱਧ ਗਿਆ ਤੇ ਫਿਰ ਉਸ ਪਾਣੀ ਨੂੰ ਜਦ ਖੋਲ੍ਹਣਾ ਪਿਆ ਤਾਂ ਸਾਰੇ ਬੰਨ ਟੁੱਟੀ ਜਾ ਰਹੇ ਨੇ। ਡੈਮਾਂ ਦੀ ਨਿਗਰਾਨੀ ਪੂਰੀ ਤਰ੍ਹਾਂ ਨਹੀਂ ਹੋਈ, ਸਾਫ਼ ਸਫਾਈ ਵੀ ਨਹੀਂ ਹੋਈ, ਬੰਨ ਵੀ ਨਹੀਂ ਪੱਕੇ ਕੀਤੇ ਗਏ ਤੇ ਪੂਰੇ ਪੰਜਾਬ 'ਚ ਲੋਕਾਂ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ। ਤੇ ਹੁਣ ਆ ਘੱਗਰ ਜਿਹੜਾ ਹਰ ਸਾਲ ਹੀ ਮਾਰ ਮਾਰਦਾ ਹੈ, ਜਿੰਨੇ ਪਿੰਡਾਂ 'ਚ ਮੈਂ ਅੱਜ ਹੋ ਕੇ ਆਈ ਹਾਂ, ਸਾਰੇ ਪਿੰਡ ਵਾਲੇ ਆਪ ਲੱਗੇ ਹੋਏ ਨੇ। ਮੈਨੂੰ ਪ੍ਰਸ਼ਾਸਨ ਦਾ ਇੱਕ ਬੰਦਾ ਇੱਥੇ ਮੈਨੂੰ ਦਿਖਾ ਦਿਓ, ਜੇ ਇੱਕ ਵੀ ਬੰਦਾ ਇੱਥੇ ਪ੍ਰਸ਼ਾਸਨ ਦਾ ਖੜਿਆ ਹੈ। ਤੇ ਸਰਕਾਰ ਨਾਮ ਦੀ ਚੀਜ਼ ਨਹੀਂ ਪ੍ਰਸ਼ਾਸਨ ਵਰਗੀ, ਨਾ ਸਰਕਾਰ ਪੁੱਛ ਰਹੀ, ਨਾ ਪ੍ਰਸ਼ਾਸਨ ਕਿਸੇ ਨੂੰ ਪੁੱਛ ਰਿਹਾ। ਸੋ ਬਹੁਤ ਦੁੱਖ ਹੁੰਦਾ ਹੈ ਤੇ ਮੈਂ ਲੋਕਾਂ ਨੂੰ ਆਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਕੋਲ ਨਾ ਕੋਈ ਸਰਕਾਰ ਹੈ, ਨਾ ਕੋਈ ਸਰਕਾਰੀ ਖਜ਼ਾਨਾ। ਮੈਂ ਐਮਪੀ ਹੈਗੀ, ਲੇਕਿਨ ਐਮਪੀ ਇਹਨਾਂ ਕੰਮਾਂ ਵਾਸਤੇ ਐਮਪੀ ਫੰਡ ਤੋਂ ਨਹੀਂ ਦੇ ਸਕਦੇ। ਅਸੀਂ ਆਪ ਦੇ ਜੇਬ ਤੋਂ ਜਿੰਨੇ ਲੋਕਾਂ ਦੀ ਮਦਦ ਕਰ ਸਕਦੇ, ਜਿੰਨੇ ਜੋਗੇ ਹੈਗੇ, ਜਿੱਥੇ ਲੋਕੀ ਕਰ ਰਹੇ ਨੇ, ਉੱਥੇ ਅਸੀਂ ਵੀ ਇਹਨਾਂ ਦੇ ਨਾਲ ਲੱਗ ਕੇ ਜਿੰਨਾ ਕਰ ਸਕਦੇ, ਜਿਹਨੂੰ ਤੇਲ ਦੀ ਲੋੜ ਹੈ, ਜਿਹਨੂੰ ਮਿੱਟੀ ਦੀ, ਜਿਹਨੂੰ ਟਰੈਕਟਰ ਟਰਾਲੀ ਦੀ, ਜਿਹਨੂੰ ਜੇਸੀਬੀ ਦੀ, ਪੰਪ ਸੈੱਟ ਦੀ, ਜੋ ਮੰਗ ਰਹੇ ਨੇ, ਜਿੰਨਾ ਕਰ ਸਕਦੇ ਆਪਾਂ ਕਰੀ ਜਾ ਰਹੇ ਹਾਂ ਤਾਂ ਕਰ ਵੀ ਰਹੇ ਹਾਂ। ਅੱਜ ਮੈਨੂੰ ਖੁਸ਼ੀ ਹੈ ਕਿ ਸੁਖਬੀਰ ਜੀ ਨੇ ਜਲੰਧਰ ਤੇ ਮੈਂ ਤੁਸੀਂ ਦੇਖਿਆ ਪਰਸੋਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕੋਈ ਹੈਲਪਲਾਈਨ ਨੰਬਰ ਤਾਂ ਜਾਰੀ ਕਰ ਦਿਓ, ਪਿੰਡ ਵਾਲੇ ਫੋਨ ਕਰਕੇ ਕਹਿ ਦੇਣ ਵੀ ਸਾਨੂੰ ਆਹ ਭੇਜ ਦਿਓ ਤਾਂ ਕਿ ਪ੍ਰਸ਼ਾਸਨ ਨੂੰ ਉੱਥੇ ਮੁੱਖ ਮੰਤਰੀ ਕਹਿ ਕੇ, ਲੇਕਿਨ ਚੌਵੀ ਘੰਟੇ ਕੀ ਇਹਨੇ ਕਰਨਾ ਹੀ ਨਹੀਂ ਕਿਉਂਕਿ ਕਿੱਥੇ ਹੈ ਕਿਸੇ ਨੂੰ ਪਤਾ ਹੀ ਨਹੀਂ। ਸੁਖਬੀਰ ਜੀ ਨੇ ਜਲੰਧਰ 'ਚ ਇੱਕ ਸੈਂਟਰਲ ਪੁਆਇੰਟ ਬਣਾ ਕੇ ਉੱਥੇ ਉਹਨਾਂ ਨੇ ਦਫ਼ਤਰ ਖੋਲ੍ਹਿਆ, ਜਿਹਨੂੰ ਜਿਹਨੂੰ ਹੜ੍ਹ ਪੀੜਤਾਂ ਨੂੰ ਜਿੱਥੇ ਜਿਸ ਚੀਜ਼ ਦੀ ਲੋੜ ਹੈ, ਅਕਾਲੀ ਦਲ ਆਪਣੇ ਵੱਲੋਂ, ਸਾਡਾ ਯੂਥ ਅਕਾਲੀ ਦਲ ਹੋਏ, ਸਾਡਾ ਵੱਡਾ ਅਕਾਲੀ ਦਲ ਹੋਏ, ਸਾਡੇ ਵਰਕਰ, ਹਰ ਜਣਾ ਜ਼ਮੀਨ 'ਚ ਉਤਰਿਆ ਹੈ। ਇੱਥੇ ਆ ਸਰਪੰਚ ਸਾਹਿਬ ਹੀ ਕਹਿੰਦੇ ਅਸੀਂ ਤਾਂ ਹੋਰ ਕਿਸੇ ਤੋਂ ਅਸੀਂ ਆਸ ਰੱਖਦੇ ਨਹੀਂ, ਤੁਸੀਂ ਸਾਨੂੰ ਦਿਓ, ਅਸੀਂ ਤੁਹਾਡੇ ਤੋਂ ਹੀ ਆਸ ਰੱਖਦੇ ਹਾਂ। ਤਾਂ ਜਿੰਨੇ ਆਪਾਂ ਦੇ ਸਕਦੇ, ਅੱਜ ਇਹਨਾਂ ਦੇ ਪਿੰਡ ਨੂੰ ਮੈਂ ਚਾਰ ਡਰਮ ਤੇਲ ਦੇ ਦੇ ਕੇ ਜਾ ਰਹੀ ਹਾਂ ਤੇ ਇਹਨਾਂ ਨੂੰ ਆ ਕਿਹਾ ਜਦ ਮੁੱਕ ਜਾਣਗੇ ਫੇਰ ਦੁਬਾਰਾ ਫੋਨ ਕਰਦੇ ਹਾਂ, ਕਿਉਂਕਿ ਹਰੇਕ ਨੂੰ ਚਾਹੀਦਾ ਹੁੰਦਾ ਹੈ ਤੇ ਜਿੰਨੇ ਜੋਗੇ ਹੈਗੇ ਆਪਾਂ ਕਰੀ ਜਾ ਰਹੇ ਹਾਂ। ਪਰਮਾਤਮਾ ਕਿਰਪਾ ਕਰਨ, ਬਲ ਬਖਸ਼ਣ, ਤਾਂ ਜਿੰਨਾ ਕਰ ਸਕਦੇ ਹਾਂ ਆਪਾਂ ਕਰਾਂਗੇ।
ਬੀਬਾ ਜੀ, ਇੱਕ ਪਾਸੇ ਤਾਂ ਪਠਾਨ ਮਾਜਰੇ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਹ 'ਚ ਉਹ ਕਹਿ ਰਿਹਾ ਵੀ ਮੈਨੂੰ ਪਾਰਟੀ 'ਚੋਂ ਵੀ ਕੱਢ ਸਕਦੇ ਆ, ਵੀ ਅਫਸਰ ਲੌਬੀ ਇੰਨੀ ਇੰਨੀ ਸ਼ਾਤਰ ਹੋਈ ਆ। ਦੂਸਰੇ ਪਾਸੇ ਵਰਿੰਦਰ ਗੋਇਲ ਅਤੇ ਹੋਰ ਮੰਤਰੀਆਂ ਦੀ ਕਿਸ਼ਤੀ 'ਚ ਝੂਟੇ ਲੈਂਦੇ ਹੋਏ ਉਹ ਗੋਆ ਦੀਆਂ ਗੱਲਾਂ ਕਰ ਰਹੇ ਨੇ ਵੀ ਗੋਆ 'ਚ ਕਰੂਜ਼ 'ਚ ਐਂ ਘੁੰਮਦੇ ਸੀ ਅਸੀਂ, ਐਂ ਘੁੰਮਦੇ ਸੀ, ਅੱਜ ਲੋਕ ਮਰ ਰਹੇ ਆ ਇਹਨਾਂ ਦਾ।
ਦੇਖੋ ਮੈਂ ਇਹ ਤਾਂ ਇਹਨਾਂ ਦੇ ਬੰਦੇ ਤਾਂ ਇਹਨਾਂ ਨੂੰ ਝੂਠੇ ਕਿਸ਼ਤੀਆਂ ਤੇ ਲੈ ਕੇ ਝੂਟੇ ਮਾਟੇ ਕਰਕੇ ਫੋਟੋ ਖਿਚਾ ਰਹੇ ਨੇ ਆਪਣੀ। ਮੈਨੂੰ ਤਾਂ ਅੱਜ ਕੈਨੇਡਾ ਤੋਂ ਆਇਆ ਕਿ ਸਪੀਕਰ ਸਾਹਿਬ ਤਾਂ ਕੈਨੇਡਾ ਬੈਠੇ ਨੇ, ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਜੇ ਤਾਮਿਲਨਾਡੂ ਬੈਠ ਸਕਦੇ ਤਾਂ ਫਿਰ ਇਹਨਾਂ ਦੇ ਮੰਤਰੀ ਇੱਥੇ ਬੈਠ ਕੇ ਕੀ ਕਰਨਾ ਹੈ। ਅੱਜ ਲੋੜ ਹੈ ਕਿ ਜਿੱਥੇ ਜਿੱਥੇ ਪਾਣੀ ਆ ਰਿਹਾ, ਜਿੱਥੇ ਪਾਣੀ ਵੜ ਗਿਆ, ਉੱਥੇ ਕਈ ਪਿੰਡਾਂ 'ਚ ਮੈਂ ਕੱਲ੍ਹ ਦੋ ਦਿਨਾਂ ਦੀ ਗਰੀਬਾਂ ਦੇ ਘਰਾਂ 'ਚ ਪਾਣੀ ਆ ਗਿਆ, ਉਹਨਾਂ ਦੇ ਮਕਾਨਾਂ 'ਚ ਦਰਾਰਾਂ ਆ ਗਈਆਂ ਨੇ, ਘਰ ਡਿੱਗ ਪਏ ਨੇ, ਉਹ ਗਰੀਬ ਕਿੱਥੇ ਜਾਏ? ਜਿਵੇਂ ਮੈਂ ਇਹਨਾਂ ਨੂੰ ਪੁੱਛਦੀ ਹਾਂ ਕਿ ਉਹ ਜਿਹੜਾ ਇਲਾਕਿਆਂ 'ਚ ਜੇ ਸਾਰੇ ਪਾਣੀ ਦੇ ਨਾਲ ਹੜ੍ਹ ਆ ਗਿਆ ਹੈ, ਜਿਹੜੇ ਮਜ਼ਦੂਰੀ ਕਰਦੇ ਨੇ ਉਹ ਵਿਚਾਰਿਆਂ ਤੋਂ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਨੇ, ਹਫਤੇ ਹਫਤੇ ਭਰ ਤੋਂ ਪਾਣੀ ਦੇ ਚਾਰੋਂ ਪਾਸੇ ਉਹ ਖਾਣ ਜੋਗੇ ਵੀ ਨਹੀਂ ਹੈਗੇ। ਉਹਨਾਂ ਦੇ ਬਾਰੇ ਆਪਾਂ ਸੋਚਿਓ ਕਿਹੜੇ ਕਿਹੜੇ ਹਾਲਾਤ 'ਚ। ਤੇ ਇਸ ਸਰਕਾਰ ਨੇ ਅੱਜ ਤਾਈਂ ਕੋਈ ਮੁਆਵਜ਼ਾ ਐਲਾਨ ਹੀ ਨਹੀਂ ਕੀਤਾ ਕਿ ਕਿਸੇ ਗਰੀਬ ਨੂੰ, ਕਿਸੇ ਕਿਸਾਨ ਨੂੰ ਕੋਈ ਸਹਾਰਾ ਤਾਂ ਹੋਏ ਕਿ ਕੋਈ ਗੱਲ ਨਹੀਂ, ਮੇਰੇ ਬਾਂਹ ਫੜੂਗਾ ਮਗਰੋਂ। ਤੇ ਅੱਜ ਉਹਨਾਂ ਨੂੰ ਤੁਸੀਂ ਸੋਚੋ ਕੀ ਹਾਲਾਤ ਨੇ, ਜਿਨ੍ਹਾਂ ਦਾ ਘਰ ਵੀ ਬਹਿ ਗਿਆ, ਜਿਨ੍ਹਾਂ ਦੀ ਫਸਲ ਵੀ ਬਹਿ ਗਈ, ਜਿਨ੍ਹਾਂ ਨੂੰ ਰਹਿਣ ਦਾ ਕੋਈ ਠਿਕਾਣਾ ਨਹੀਂ, ਤੇ ਸਰਕਾਰ ਬਾਂਹ ਫੜਨ ਵਾਸਤੇ ਉਹਨੂੰ ਜਿਉਣ ਦਾ ਇੱਕ ਤਿਨਕਾ ਵੀ ਨਹੀਂ ਦੇ ਰਹੀ ਕਿ ਤੈਨੂੰ ਇਹ ਮੁਆਵਜ਼ਾ ਮਿਲ ਜਾਊਗਾ, ਸਰਕਾਰ ਤੇਰੇ ਨਾਲ ਖੜੂਗੀ। ਮੈਨੂੰ ਇੰਨਾ ਦੁੱਖ ਹੁੰਦਾ ਹੈ ਕਿ ਇਹ ਸਰਕਾਰ ਨਾਮ ਦੀ ਸਾਰੇ ਕੰਧਾਂ 'ਚ ਚਾਹੁੰਦਾ ਹੈ ਪੰਜਾਬ ਕੇਜਰੀਵਾਲ, ਕਿੱਥੇ ਹੈ ਬਈ ਕੇਜਰੀਵਾਲ, ਕਿੱਥੇ ਹੈ ਮੁੱਖ ਮੰਤਰੀ? ਵੀ ਦੇਸ਼ ਦੀ ਸਰਕਾਰ ਢਿੱਡ ਭਰਦਾ ਕਿਸਾਨ ਦੇਸ਼ ਦੀ ਜਨਤਾ ਦਾ। ਅੱਜ ਪੰਜਾਬ 'ਚ ਇੰਨੀ ਵੱਡੀ ਆਫਤ ਆਈ, ਇੱਕ ਬਿਆਨ ਨਹੀਂ ਨਾ ਪ੍ਰਧਾਨ ਮੰਤਰੀ ਦਾ, ਇੱਕ ਬਿਆਨ ਨਹੀਂ ਨਾ ਗ੍ਰਹਿ ਮੰਤਰੀ ਦਾ। ਇਹਨਾਂ ਦਾ ਇੱਕ ਮੰਤਰੀ ਨੇ ਆ ਕੇ ਇੱਥੇ ਕੋਈ ਹਵਾਈ ਗੇੜਾ ਵੀ ਨਹੀਂ ਲਾਇਆ ਵੀ ਪੰਜਾਬ ਦੇ ਹਾਲਾਤ ਅਸੀਂ ਦੇਖ ਲਈਏ।
ਪੰਜਾਬ ਨੂੰ ਤਾਂ ਆਪਣੇ ਹਾਲ 'ਚ ਛੱਡਤਾ, ਲੇਕਿਨ ਕੋਈ ਗੱਲ ਨਹੀਂ, ਵਾਹਿਗੁਰੂ ਰਾਖਾ ਹੈਗਾ। ਆਪਣੇ ਬੰਦੇ ਜੋਗੇ ਨੇ, ਤਕੜੇ ਨੇ, ਇੱਕ ਦੂਜੇ ਦੇ ਸਹਾਇਤਾ 'ਚ ਸਾਰੇ ਜਣੇ ਆਈ ਜਾ ਰਹੇ ਨੇ। ਹੁਣ ਇੱਥੇ ਦੇ ਲੋਕੀ ਉੱਥੇ ਭੇਜੀ ਜਾ ਰਹੇ ਨੇ ਰਾਸ਼ਨ ਪਾਣੀ, ਜੋ ਮਦਦ ਕਰ ਰਹੇ। ਸੋ ਪਰ ਦੁੱਖ ਅਫਸੋਸ ਜ਼ਰੂਰ ਹੁੰਦਾ ਹੈ ਕਿ ਜੇ ਹੋਰ ਕਿਸੇ ਸੂਬੇ 'ਚ ਕੋਈ ਤਕਲੀਫ ਹੁੰਦੀ ਹੈ, ਭੱਜ ਕੇ ਪੰਜਾਬੀ ਸਭ ਤੋਂ ਪਹਿਲੇ ਉੱਥੇ ਪਹੁੰਚਦੇ ਨੇ, ਲੇਕਿਨ ਪੰਜਾਬ ਮਹੀਨੇ ਭਰ ਤੋਂ ਡੁੱਬਿਆ ਪਿਆ ਹੈ, ਕਿਸੇ ਦਾ ਬਿਆਨ ਤੱਕ ਨਹੀਂ ਆਇਆ, ਮਦਦ ਤੋਂ ਦੂਰ ਦੀ ਗੱਲ।
ਬੀਬੇ ਜੀ, ਮੁਰਗਿਆਂ ਦੇ ਖੰਭਾਂ ਦੀ ਗੱਲ ਕਰਦੇ ਸੀ, ਹੁਣ ਤਾਂ ਲੋਕਾਂ ਦੇ ਘਰ ਵੀ ਰੁੜ ਗਏ, ਮੱਝਾਂ ਗਾਵਾਂ ਰੁੜ ਗਈਆਂ। ਇੱਕ ਹੈਲੀਕਾਪਟਰ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹ ਵੀ ਦੋ ਦੋ ਕਿਲੋ ਆਟਾ ਸਿੱਟ ਰਹੇ ਨੇ, ਸਮਾਂ ਨੁਕਸਾਨ ਪਹੁੰਚਾ ਰਹੇ ਆ ਲੋਕ ਜਿਹੜੇ ਖਫਾ ਹੋਏ ਨੇ।
ਇਹਦੇ ਬਾਰੇ ਤਾਂ ਕੀ ਕਹੀਏ, ਲੋਕੀ ਆਪ ਕਹੀ ਜਾ ਰਹੇ ਆ, ਮੁਰਗੀ ਦਾ, ਬੱਕਰੀ ਦਾ, ਕਿੰਨੇ ਵੱਡੀ ਵੱਡੀ ਗੱਲਾਂ ਕੀ ਕੀ ਫਨੇ ਮਾਰਦਾ ਸੀਗਾ, ਹੁਣ ਨਜ਼ਰ ਹੀ ਨਹੀਂ ਆ ਰਿਹਾ। ਤੇ ਜਿਹੜਾ ਉਹ ਕੇਜਰੀਵਾਲ ਜਿਹੜੇ ਲੈਟਰੀਨ ਦੇ ਉਦਘਾਟਨ ਵਾਸਤੇ ਆਂਦਾ ਸੀ, ਸਕੂਲ ਦੇ ਕਲਾਸਰੂਮ ਦੇ ਉਦਘਾਟਨ ਵਾਸਤੇ ਆਂਦਾ ਸੀ, ਇਹ ਕਿਹੜੇ ਬਿੱਲ 'ਚ ਵੜ ਗਏ ਨੇ ਸਾਰੇ ਜਣੇ? ਹੈਗੇ ਕਿੱਥੇ? ਸਾਰਾ ਪੰਜਾਬ ਪੁੱਛਦਾ ਫਿਰਦਾ ਹੈ ਕਿ ਆ ਗੁੰਮਸ਼ੁਦਾ ਸਰਕਾਰ ਕਿੱਥੇ ਹੈ, ਗੁੰਮਸ਼ੁਦਾ ਮੁੱਖ ਮੰਤਰੀ ਕਿੱਥੇ ਹੈ, ਉਹਦਾ ਹਾਈ ਕਮਾਂਡ ਕੇਜਰੀਵਾਲ ਕਿੱਥੇ? ਆਪਾਂ ਸਾਰੇ ਪੁੱਛ ਰਹੇ ਹਾਂ। ਪਰ ਇਹ ਬਰਸਾਤੀ ਮੇਂਢਕ ਦੀ ਤਰ੍ਹਾਂ ਵੋਟਾਂ ਦੇ ਵੇਲੇ ਫੇਰ ਨਿਕਲ ਕੇ ਆ ਜਾਣਗੇ ਝੂਠ ਮੂਠ ਮਾਰ ਕੇ। ਲੇਕਿਨ ਹੁਣ ਜਨਤਾ ਸਾਰਾ ਕੁਝ ਸਮਝ ਗਈ ਹੈ। ਆਪਣੀ ਖੇਤਰੀ ਪਾਰਟੀ ਤੁਹਾਡੇ ਭਰੋਸੇ, ਤੁਹਾਡੇ ਆਸ਼ੀਰਵਾਦ ਸਦਕਾ, ਭਾਵੇਂ ਚੰਗੇ ਦਿਨ ਹੋਣ ਭਾਵੇਂ ਮਾੜੇ ਦਿਨ ਹੋ, ਸਾਡੇ ਉੱਤੇ ਝੂਠੇ ਇਲਜ਼ਾਮ ਲਾਣ, ਸਾਨੂੰ ਝੂਠ ਮਾਰਨ, ਇਕੱਠੇ ਹੋ ਕੇ ਪਾਰਟੀ ਨੂੰ ਖਤਮ ਕਰੇ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਲੇਕਿਨ ਪਾਰਟੀ ਲੋਕਾਂ ਦੇ ਨਾਲ ਖੜੀ ਹੈ। ਤਾਂ ਮੈਂ ਆ ਵੀ ਦੱਸਦਾ ਤੁਹਾਨੂੰ, ਜੇ ਇਹ ਸਰਕਾਰ ਨੇ ਗਰੀਬਾਂ ਦਾ ਜਿਹੜਾ ਨੁਕਸਾਨ ਕਿਸਾਨਾਂ ਦਾ, ਗਰੀਬਾਂ ਦਾ, ਮਜ਼ਦੂਰਾਂ ਦਾ ਹੋਇਆ ਹੈ, ਜੇ ਮੁਆਵਜ਼ਾ ਇਹਨਾਂ ਨੇ ਐਲਾਨ ਨਹੀਂ ਕੀਤਾ ਤੇ ਜਿਵੇਂ ਉਹ ਲੈਂਡ ਪੂਲਿੰਗ ਵਾਸਤੇ ਸੰਘਰਸ਼ ਅਸੀਂ ਵੱਢਿਆ ਸੀ, ਉਸ ਤੋਂ ਵੱਡਾ ਸੰਘਰਸ਼ Shiromani Akali Dal ਵੱਢੂਗੀ, ਮਜਬੂਰ ਕਰੂਗੀ ਕਿ ਇਹਨਾਂ ਦੀ ਮਦਦ ਕਰਨ। ਤੇ ਜੇ ਨਹੀਂ ਕਰਦੇ ਫਿਰ ਲੋਕੀ ਚੱਕੇ ਇਹਨੂੰ ਕੱਢੀਏ ਇਸ ਸਰਕਾਰ ਨੂੰ, ਸਾਲ ਭਰ ਸਾਡੀ ਲੈ ਕੇ ਇੱਕ ਇੱਕ ਨੂੰ ਮੁਆਵਜ਼ਾ ਦੇ ਕੇ ਇੱਕ ਗਰੀਬ ਦਾ ਮਕਾਨ ਵੀ ਬਣਾਵਾਂਗੇ ਤੇ ਕਿਸਾਨ ਨੂੰ ਉਹਦਾ ਬਣਦਾ ਮੁਆਵਜ਼ਾ ਵੀ ਦੇਵਾਂਗੇ।
ਸੋ ਨਿਹਾਲ।